ਵਾਸਤੇ ਹੋਰ ਤਾਂ ਰੁਜ਼ਗਾਰ ਕੋਈ ਮਿਲਦਾ ਨਹੀਂ। ਡਰਾਈਵਰ ਨਾ ਹੁਣ ਰਾਜ ਮਿਸਤਰੀਆਂ ਭਈਏ ਆ ਗਏ, ਦੇਖ ਲਓ ਯੂਪੀ ਤੋਂ ਬਿਹਾਰ ਚੋਂ ਆ ਗਏ, ਰੇਹੜੀਆਂ ਵਾਲੇ ਯੂਪੀ ਬਿਹਾਰ ਤੋਂ ਆ ਗਏ, ਪੰਜਾਬੀ ਕਿੱਧਰ ਨੂੰ ਜਾਊਗਾ ਦੱਸੋ ਜੀ?
ਤੇ ਇਹਨਾਂ ਦੀ ਤਾਂ ਵੋਟਾਂ ਵੀ ਬਣ ਚੁੱਕੀਆਂ ਨੇ।
ਨਹੀਂ, ਵੋਟਾਂ ਬਣ ਜਾ ਸਾਡੀ ਵੋਟਾਂ ਸਾਡੀ ਗੌਰਮੈਂਟ ਨੇ ਬਣਾਈਆਂ ਜੀ। ਹਿਮਾਚਲ ਵਿੱਚ ਕਿਉਂ ਨਹੀਂ ਵੋਟਾਂ ਬਣਦੀਆਂ ਜੀ? ਹਿਮਾਚਲ ਵਿੱਚ ਕਿਉਂ ਨਹੀਂ, ਜਾਂ ਕਿਹੜਾ ਜਗ੍ਹਾ ਦਿੰਦਾ ਜੀ ਇਹਨਾਂ ਨੂੰ? ਆਪਣੇ ਪੰਜਾਬੀਆਂ ਨੂੰ ਨਹੀਂ ਕੋਈ ਦਿੰਦਾ ਹੈਗਾ, Punjab 'ਚ ਕਿਉਂ ਇਹਨਾਂ ਨੂੰ ਦਿੰਦਾ ਸਾਰਾ ਕੁਝ?
ਅਮਰ ਸਿੰਘ ਡਾਕਟਰ ਅਸੀਂ ਦੇਖੇ ਹੀ ਪਏ, ਦੇਖੇ ਨਹੀਂ ਕਦੇ, ਇਹਦਾ ਹੁਣ ਆਇਆ ਤੇ ਹੁਣ ਸਾਨੂੰ ਸ਼ਕਲ ਵੀ ਨਹੀਂ ਕਦੇ ਦਿਖਾਈ।
ਭਾਜੀ, ਵੋਟਾਂ ਦੇ ਟਾਈਮ ਆਏ ਵੋਟਾਂ ਮੰਗਣ, ਮੈਂ ਖੁਦ ਉਹਨਾਂ ਦੀ ਉਹਦੇ ਵਿੱਚ ਰੈਲੀ 'ਚ ਗਿਆ, ਰੰਧਾਵੇ ਪਿੰਡ 'ਚ ਰੈਲੀ ਲਾਈ ਸੀ ਉਹਨਾਂ ਨੇ, ਮੈਂ ਉੱਥੇ ਬੈਠਿਆ 3 ਘੰਟੇ ਬੈਠਿਆ ਜੀ। ਮੈਂ ਉਦਣ ਦੀ ਸ਼ਕਲ ਦੇਖੀ, ਹੁਣ ਤੱਕ ਰਾਏ ਉਹਨਾਂ ਦੀ ਆਪਣੇ ਹਾਂ ਡਾਕਟਰ ਅਮਰ ਸਿੰਘ ਦੀ ਸ਼ਕਲ ਨਹੀਂ ਦੇਖੀ। ਨਾ ਉਹ ਸਾਡੇ ਜ਼ਿਲ੍ਹੇ 'ਚੋਂ ਕਿਸੇ ਇਕੱਠ 'ਚ ਆਏ ਨੇ, ਨਾ ਉੱਦਾਂ ਕਦੇ ਆਏ ਨੇ ਕਿਸੇ ਦੇ ਦੁੱਖ ਦੇ ਵਿੱਚ ਤਾਂ ਦੁੱਖ ਸੁੱਖ 'ਚ ਤਾਂ ਆਉਣਾ ਹੀ ਕੀ ਆ ਉਹਨਾਂ ਨੇ।
ਕਿਸੇ ਨੇ ਵੀ ਨਹੀਂ ਦੇਖੀ ਜੀ ਵੀਰੇ ਕੋਈ ਬੰਦਾ।
ਵੈਸੇ ਕੋਈ ਕਦੇ ਨਾ ਕੋਈ ਇਕੱਠ 'ਚ ਦੇਖਿਆ, ਨਾ ਕਿਤੇ ਬਾਜ਼ਾਰ 'ਚ ਦੇਖਿਆ, ਨਾ ਸ਼ਹਿਰ 'ਚ ਦੇਖਿਆ। ਨਹੀਂ, ਅਸੀਂ ਨਹੀਂ, ਮੋਦੀ ਸਾਡਾ ਬੇੜਾ ਗਰਕ ਕਰ ਦੇਣਾ ਜੀ ਮੋਦੀ ਨੇ ਬਿਲਕੁਲ ਜੀ। ਮੋਦੀ ਨੇ ਹੁਣ ਸਾਡੀਆਂ ਗੱਡੀਆਂ ਮੋਦੀ ਨੇ ਬੰਦ ਕਰੀ ਜੀ, ਸੈਂਟਰ ਸਰਕਾਰ ਨੇ ਬੰਦ ਕਰੀ ਦਿੱਲੀ 'ਚ ਵੜਨੀ ਜੀ। ਉਹਨਾਂ ਨੇ NRC NCR ਲਾਈ ਹੈ ਜੀ, ਮੋਦੀ ਨੇ ਲਾਈ ਹੈ। ਜੇ ਮੋਦੀ ਚਾਹੂਗਾ ਤਾਂ ਕਿਹੜਾ ਲਾ ਦੂਗਾ, ਕਿਹਦੇ ਕੋਲ ਪਾਵਰ ਇੰਨੀ ਜੀ? ਜੇ ਮੋਦੀ ਨੇ ਬੰਦ ਕੀਤਾ ਤਾਂ ਹੀ ਗਰੀਬ ਬੰਦੇ, ਹੁਣ ਦੱਸੋ ਜਿਹਨੇ ਇੰਨੇ ਇੰਨੇ ਪੈਸੇ ਲਾ ਕੇ ਗੱਡੀਆਂ ਦੇ ਲੈ ਕੇ, ਉਹਨੇ ਕਬਾੜੀਆਂ ਨੂੰ ਵੇਚਣੀਆਂ ਗੱਡੀਆਂ ਜੀ, ਕਿੱਥੇ ਜਾਊਗਾ? ਉਹਨੇ ਬੱਚੇ ਕਿੱਥੋਂ ਪਾਲੂਗਾ ਜੀ? ਬੱਚਿਆਂ ਨੂੰ ਪੜ੍ਹਾਊਗਾ ਕਿੱਥੋਂ ਜੀ? ਫਿਰ ਸਾਡੇ ਟੈਕਸੀ ਵਾਲੇ ਗੱਡੀਆਂ ਨੇ ਜਿਹੜੀਆਂ 10 ਮਾਡਲ ਨੇ ਜਾਂ 12 ਮਾਡਲ ਆ, ਉਹ ਟੈਕਸ ਭਰਦੇ ਨੇ, ਰੋਡ ਟੈਕਸ ਭਰਦੇ ਆ, ਸਾਰਾ ਕੁਝ ਭਰਦੇ ਸਾਡੇ ਟੈਕਸੀ ਵਾਲੇ। ਉਹ ਕਿੱਥੇ ਜਾਣਗੇ ਜੀ? ਆਪਣੇ ਬੱਚਿਆਂ ਨੂੰ ਕਿੱਦਾਂ ਪਾਲਣਗੇ, ਕਿੱਦਾਂ ਰੋਟੀ ਖਿਲਾਉਣਗੇ ਜੀ? ਸਿੰਘ ਦਾ ਤਾਂ ਇਹ ਹੋਇਆ ਬਈ ਜਿਵੇਂ ਇਹ ਚੂਹਾ ਖੁੱਡ 'ਚ ਨਹੀਂ ਲੁਕ, ਬਰਸਾਤ ਪੈ ਜਾਂਦੀ ਹੈ ਖੁੱਡ 'ਚੋਂ ਚੂਹਾ ਬਾਹਰ ਆ ਜਾਂਦਾ, ਉਹ ਕੰਮ ਹੋਇਆ ਜੀ ਆਮ ਡਾਕਟਰ ਅਮਰ ਦਾ ਜੀ।
ਬਾਕੀ ਇਹ ਪ੍ਰਧਾਨ ਇਹਨੂੰ ਪੁੱਛ ਲਓ ਜੀ।
ਅਸੀਂ ਤਾਂ 5 ਸਾਲਾਂ 'ਚ ਉਹਦੀ ਸ਼ਕਲ ਹੀ ਨਹੀਂ ਦੇਖੀ ਹੈਗੀ ਜੀ ਡਾਕਟਰ ਅਮਰ ਸਿੰਘ ਦੀ। ਆ ਹੁਣ ਵੋਟਾਂ ਆ ਗਈਆਂ ਜੀ, ਹੁਣ ਉਹਨਾਂ ਨੇ ਘੁੰਮਣਾ ਸ਼ੁਰੂ ਕਰਤਾ, ਉਹਨਾਂ ਦੇ ਬੰਦੇ ਵੀ ਕਹਿ ਰਹੇ ਨੇ ਜੀ ਜਿਹੜੇ ਅੱਗੇ ਛੱਡਿਆ ਜੀ, ਵੋਟਾਂ ਕਾਂਗਰਸ ਨੂੰ ਪਾਈਓ, ਅਮਰ ਸਿੰਘ ਨੂੰ ਪਾਈਓ, ਕਿਵੇਂ ਪਾ ਦਈਏ? ਕਿਸੇ ਨੇ ਗੱਲ ਨਹੀਂ ਜੀ ਕਰਨੀ, ਵੋਟਾਂ ਪੈ ਗਈਆਂ ਜੀ, ਤੂੰ ਕੌਣ ਮੈਂ ਕੌਣ। ਵੋਟਾਂ ਬਾਅਦ ਕੋਈ ਨਹੀਂ ਪਤਾ, ਠੁੱਡ ਮਾਰਦਾ ਅਗਲਾ ਭਗਾ ਕੇ ਮਾਰਦਾ ਜੀ।
ਮੁੜ ਕੇ ਨਾ ਕੋਈ ਨਹੀਂ ਮੁੜਦਾ ਜੀ।
ਫਿਰ ਕਹਿੰਦਾ ਹਾਂ ਵੀ ਜੇ ਉਹਨੇ ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ ਜੀ, ਮੈਂ ਤਾਂ ਕਾਕਾ ਤੈਨੂੰ ਜਾਣਦਾ ਨਹੀਂ ਹੈਗਾ, ਕਿੱਥੋਂ ਆਇਆ ਤੂੰ, ਕਿਹੜੇ ਸ਼ਹਿਰ ਦਾ ਰਹਿਣਾ, ਫਿਰ ਐਂ ਕਹਿੰਦਾ ਜੀ। ਜਦੋਂ ਵੋਟਾਂ ਲੈਣੀਆਂ ਫਿਰ ਜੀ ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ, ਫਿਰ ਐਂ ਹੁੰਦੀ ਹੈ ਜੀ। ਮੰਗ ਇਹੀ ਹੈ ਵੀ ਸਾਡੀਆਂ ਗੱਡੀਆਂ ਦਿੱਲੀ 15 ਸਾਲ ਵਾਸਤੇ ਜਾਣੀਆਂ ਚਾਹੀਦੀਆਂ। ਸਾਡਾ ਮੇਨ ਪੁਆਇੰਟ ਹੋਇਆ ਹੁਣ ਸਾਨੂੰ ਨੌਕਰੀਆਂ ਤਾਂ ਮਿਲੀਆਂ ਨਹੀਂ, ਮੇਰੀ 50 ਸਾਲ ਦੀ ਉਮਰ ਹੋ ਗਈ ਜੀ, ਠੀਕ ਹੈ ਜੀ, ਸਾਨੂੰ ਨੌਕਰੀ ਕਿਹਨੇ ਦੇਣੀ ਹੈ? ਸਾਡੇ ਬੱਚਿਆਂ ਨੂੰ ਨਹੀਂ ਮਿਲਿਆ, ਜਿਹਨਾਂ ਗ੍ਰੈਜੂਏਸ਼ਨਾਂ ਕਰੀਆਂ ਉਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਉਹ 15-15 ਹਜ਼ਾਰ ਤੇ ਧੱਕੇ ਖਾ ਰਿਹਾ, 18 16-16 ਹਜ਼ਾਰ ਤੇ 12-12 ਹਜ਼ਾਰ ਤੇ, ਉਹਨਾਂ ਨੂੰ ਨੌਕਰੀ ਸਾਨੂੰ ਤਾਂ ਕੀ ਮਿਲਣੀ, ਹੁਣ ਸਾਨੂੰ ਤਾਂ ਮਿਲਣੀ ਹੈ।
ਸਰਕਾਰਾਂ ਤਾਂ ਸਭ ਆਈਆਂ ਹੀ ਨੇ, ਪਰ ਹੁਣ ਜਿਹੜੀ ਸਰਕਾਰ ਹੈ ਜੇ ਇਹ ਰਹਿ ਗਈ ਤਾਂ ਫਿਰ ਅਸੀਂ ਨਾ ਤੂੰ ਨਾ ਮੈਂ ਰਹਿਣਾ ਜੇ ਹੁਣ ਰਹਿ ਗਈ ਮੋਦੀ ਸਰਕਾਰ।
ਹਾਂ, ਮੋਦੀ ਸਰਕਾਰ।
ਅਸੀਂ ਵਾਅਦਾ ਕਰਦੇ ਜੀ ਜਿੰਨੇ ਵੀ ਡਰਾਈਵਰ ਬੈਠੇ ਆ ਸਾਰੇ, ਮਤਲਬ ਜਿੰਨੇ ਵੀ Punjab ਦੇ ਡਰਾਈਵਰ ਯੂਨੀਅਨਾਂ ਬਣੀਆਂ, ਜੇ ਮੋਦੀ ਸਾਹਿਬ ਸਾਡੀਆਂ ਗੱਡੀਆਂ 15 ਸਾਲੀਆਂ ਕਰ ਦਿੰਦੇ ਨੇ, ਸਾਰੇ ਡਰਾਈਵਰਾਂ ਦੇ ਪਰਿਵਾਰ, ਸਾਰੇ ਡਰਾਈਵਰ ਮੋਦੀ ਨੂੰ ਵੋਟ ਪਾਉਣਗੇ, ਇਹ ਵੀ ਗਰੰਟੀ ਆ। ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਕਰੇ।
ਲੋਕ ਸਭਾ ਚੋਣਾਂ ਦਾ ਆਗਾਜ਼ ਵੱਜ ਚੁੱਕਿਆ ਔਰ ਸਾਰੇ Punjab ਦੇ ਵਿੱਚ ਆਪਦੇ ਕੈਂਡੀਡੇਟ ਪਾਰਟੀਆਂ ਦੇ ਵੱਲੋਂ ਖੜਾਏ ਗਏ ਨੇ। ਔਰ ਗੱਲ ਕਰਦੇ ਹਾਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ, ਤਾਂ ਫਤਿਹਗੜ੍ਹ ਲੋਕ ਸਭਾ ਜਿਹੜਾ ਹਲਕਾ ਹੈ, ਇੱਥੇ ਚਾਰ ਕੈਂਡੀਡੇਟ ਨੇ। ਮਜ਼ਬੂਤ ਕੈਂਡੀਡੇਟ ਦੀ ਗੱਲ ਕੀਤੀ ਜਾਵੇ, ਡਾਕਟਰ ਅਮਰ ਸਿੰਘ ਔਰ ਗੁਰਪ੍ਰੀਤ ਸਿੰਘ ਜੀਪੀ ਆਮ ਆਦਮੀ ਪਾਰਟੀ ਤੋਂ ਤੇ ਅਕਾਲੀ ਦਲ ਦੇ ਬਿਕਰਮਜੀਤ ਸਿੰਘ ਖਾਲਸਾ। ਸਾਡੇ ਨਾਲ ਡਰਾਈਵਰ ਵੀਰ ਨੇ, ਇਹਨਾਂ ਦੀਆਂ ਕਈ ਸਮੱਸਿਆਵਾਂ ਨੇ ਔਰ ਜਿਹੜੀ ਮੈਨੂੰ ਪਹਿਲੀ ਸਮੱਸਿਆ ਲੱਗੀ, ਉਹ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਇਹ ਕਹਿ ਰਹੇ ਨੇ ਕਿ ਤੁਸੀਂ ਜਦੋਂ Punjab ਤੋਂ ਜਾਂਦੇ ਆ ਨਾ, ਤਾਂ ਸਾਨੂੰ ਦਿੱਲੀ ਨਹੀਂ ਦਿੱਤਾ ਜਾਂਦਾ, ਦਿੱਲੀ ਦੇ ਵਿੱਚ ਸਾਡੀਆਂ ਟੈਕਸੀਆਂ ਨੂੰ ਵੜਨ ਨਹੀਂ ਦਿੱਤਾ ਗਿਆ। ਇੱਕ ਵੀਰ ਆ ਮੇਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਔਰ ਜਿੱਦਾਂ ਮੈਂ ਪਹਿਲਾਂ ਹੀ ਸਵਾਲ ਪੁੱਛਿਆ ਕਿ ਤੁਸੀਂ ਡਰਾਈਵਰੀ ਕਰਦੇ ਹੋ ਹਨਾ, Punjab ਵਿੱਚ ਕਰਦੇ ਹੋ, ਤੇ ਕਈ ਵਾਰ ਹੁਣ ਕਿਉਂਕਿ ਰੁਝਾਨ ਵਿਦੇਸ਼ਾਂ ਵੱਲ ਬਹੁਤ ਜਾਣ ਦਾ, ਬੱਚੇ ਬਾਹਰ ਜਾਂਦੇ ਨੇ, ਤਾਂ ਦਿੱਲੀ ਕਿਉਂ ਨਹੀਂ ਵੜਨ ਦਿੱਤੀ ਜਾਂਦੀ ਟੈਕਸੀ?
ਹਾਂਜੀ। ਵੀਰ ਜੀ ਦੇਖੋ, ਹੁਣ ਜਿਵੇਂ ਕਿ 15 ਸਾਲ ਵਾਸਤੇ ਗੌਰਮੈਂਟ ਨੇ ਆਪਣੇ ਕੰਪਨੀ ਨੇ ਗੱਡੀਆਂ ਦਿੱਤੀਆਂ ਨੇ ਜੀ, ਪਾਸਿੰਗ ਵਾਸਤੇ ਦਿੱਤੀਆਂ। ਇਹ ਗੌਰਮੈਂਟ ਨੂੰ ਆਪਣੇ ਕੋਈ ਵੀ, ਚਾਹੇ ਉਹ ਅਕਾਲੀ ਗੌਰਮੈਂਟ ਹੈ, ਚਾਹੇ ਉਹ ਕਾਂਗਰਸੀ ਹੈ ਜੀ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਬੀਜੇਪੀ ਹੈ ਜੀ, ਇਹਨਾਂ ਨੂੰ ਗਰੀਬਾਂ ਬਾਰੇ ਸੋਚਣਾ ਚਾਹੀਦਾ ਜੀ, ਕਿਉਂਕਿ ਜਿਹੜੇ 15 ਸਾਲ ਅਲਾਉ ਕੀਤੇ ਆ ਕੰਪਨੀ ਨੇ, ਇਹਨਾਂ ਨੂੰ 15 ਸਾਲ ਗੱਡੀ ਉੱਥੇ ਭੇਜਣੀ ਚਾਹੀਦੀ ਆ। 15 ਸਾਲ ਤੋਂ ਬਾਅਦ ਬਾਹਰਲੀ ਸਟੇਟ ਵਿੱਚ ਦਿੱਲੀ 'ਚ ਜਿਵੇਂ ਬੰਦ ਕਰੀਏ ਕਰ ਦੇਣ, ਬੇਸ਼ੱਕ ਕਰ ਦੇਣ, ਸਾਨੂੰ ਕੋਈ ਦਿੱਕਤ ਨਹੀਂ ਹੈਗੀ ਜੀ। ਕਿਉਂਕਿ ਹੁਣ ਦੇਖੋ, ਪਹਿਲਾਂ ਦਿੱਲੀ ਬੰਦ ਸੀ, ਹੁਣ ਇਹਨਾਂ ਨੇ ਕਰਨਾਲ ਤੱਕ ਕਰਤੀ ਜੀ, ਜੇ ਹਰਿਆਣੇ 'ਚ ਵੀ ਕਰਤੀ ਜੀ। ਹੁਣ ਜਿਹੜਾ ਗਰੀਬ ਆਦਮੀ ਹੈ ਜੀ, ਬੰਦਾ ਦਿਹਾੜੀਦਾਰ ਬੰਦਾ, ਦਿਹਾੜੀਆਂ ਲਾ ਲਾ ਕੇ ਗੱਡੀ ਉਹਨੇ ਕਰਜ਼ੇ ਤੇ ਲੱਤੀ ਹੈ, ਲੋਨ ਤੇ ਲੱਤੀ, ਉਹਦੀ 12,000 15,000 ਕਿਸ਼ਤ ਹੈ ਜੀ। ਪੁਰਾਣੀ ਗੱਡੀ ਲੈ ਲਈ ਜੀ ਉਹਨੇ ਆਪਣੇ ਰੁਜ਼ਗਾਰ ਵਾਸਤੇ, ਹੋਰ ਤਾਂ ਰੁਜ਼ਗਾਰ ਕੋਈ ਮਿਲਦਾ ਨਹੀਂ। ਡਰਾਈਵਰ ਨਾ ਹੁਣ ਰਾਜ ਮਿਸਤਰੀਆਂ ਭਈਏ ਆ ਗਏ, ਦੇਖ ਲਓ ਯੂਪੀ ਤੋਂ ਬਿਹਾਰ ਚੋਂ ਆ ਗਏ, ਰੇਹੜੀਆਂ ਵਾਲੇ ਯੂਪੀ ਬਿਹਾਰ ਤੋਂ ਆ ਗਏ, ਪੰਜਾਬੀ ਕਿੱਧਰ ਨੂੰ ਜਾਊਗਾ ਦੱਸੋ ਜੀ। ਹੁਣ ਨਹੀਂ, ਵੋਟਾਂ ਬਣ ਜਾ, ਸਾਡੀ ਵੋਟਾਂ ਸਾਡੀ ਗੌਰਮੈਂਟ ਨੇ ਬਣਾਈਆਂ ਜੀ।
ਤੇ ਇਹਨਾਂ ਦੀ ਤਾਂ ਵੋਟਾਂ ਵੀ ਬਣ ਚੁੱਕੀਆਂ ਨੇ।
ਹਿਮਾਚਲ ਵਿੱਚ ਕਿਉਂ ਨਹੀਂ ਵੋਟਾਂ ਬਣਦੀਆਂ ਜੀ? ਹਿਮਾਚਲ ਵਿੱਚ ਕਿਉਂ ਨਹੀਂ, ਜਾਂ ਕਿਹੜਾ ਜਗ੍ਹਾ ਦਿੰਦਾ ਜੀ ਇਹਨਾਂ ਨੂੰ? ਆਪਣੇ ਪੰਜਾਬੀਆਂ ਨੂੰ ਨਹੀਂ ਕੋਈ ਦਿੰਦਾ ਹੈਗਾ, Punjab 'ਚ ਕਿਉਂ ਇਹਨਾਂ ਨੂੰ ਦਿੰਦਾ ਸਾਰਾ ਕੁਝ? ਹੁਣ ਜਿਹੜਾ ਪੰਜਾਬੀ ਬੰਦਾ ਜੀ, ਹੁਣ ਅਸੀਂ ਰੁਜ਼ਗਾਰ ਕਰਦੇ ਹਾਂ, 35-35 ਸਾਲ ਤੋਂ ਗੱਡੀਆਂ ਚਲਾਉਂਦੇ ਹਾਂ, ਅਸੀਂ ਹੋਰ ਕੁਝ ਨਹੀਂ ਕਰ ਸਕਦੇ, ਅਸੀਂ ਗੱਡੀਆਂ ਚਲਾ ਸਕਦੇ ਹਾਂ। ਹੁਣ ਅਸੀਂ ਇੰਨਾ ਪੈਸੇ ਭਰ ਕੇ, ਕਿਸੇ ਨੇ ਵਿਚਾਰੇ ਨੇ ਲੱਖ ਰੁਪਈਆ ਭਰਿਆ, ਕਿਸੇ ਨੇ 2 ਲੱਖ ਭਰਿਆ,
15 ਸਾਲ ਦਾ ਦਿੰਦੇ ਆ ਤਾਂ
ਕਿਸੇ ਨੇ ਕੁਝ ਵੀ ਭਰਿਆ। ਹੁਣ ਗੱਡੀਆਂ ਦੇ ਟੈਕਸ ਵੀ ਨੇ, ਦੇਖ ਲਓ, ਗੱਡੀਆਂ ਇੰਨੇ ਟੈਕਸ ਭਰਦੀਆਂ ਨੇ, ਹਰਿਆਣੇ ਦਾ ਟੈਕਸ ਭਰਦੀਆਂ, ਹਿਮਾਚਲ ਦਾ ਦੇਖ ਲਓ 500 ਰੁਪਏ ਦੇ ਉੱਪਰ ਟੈਕਸ ਕਰਤਾ। ਹੁਣ ਗੌਰਮੈਂਟ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ, ਜਿਹੜਾ ਗਰੀਬ ਬੰਦਾ ਮਾਡਲ ਉਹਦੀ ਗੱਡੀ 12 13 ਮਾਡਲ ਹੈ, 13 ਮਾਡਲ 'ਚ ਗੱਡੀ ਦਾ ਦੱਸੋ 14 ਮਾਡਲ 'ਚ ਗਿਆ ਜਾਂ 12 ਮਾਡਲ 'ਚ ਕਿਆ ਵਿਗੜ ਗਿਆ ਜੀ? ਚੱਕ ਕੇ ਗੌਰਮੈਂਟ ਨੇ ਉਹ ਵੀ ਬੀਜੇਪੀ ਨੇ ਲਾ ਲਓ ਜਾਂ ਕਿਸੇ ਵੀ ਗੌਰਮੈਂਟ ਨੇ ਬੰਦ ਕਰਤੀਆਂ।
ਤੇ ਇੱਕ ਗੱਲ ਉਹ ਵੀ ਕਹਿੰਦੇ ਨੇ, ਮੈਂ ਤੁਹਾਡੇ ਕੋਲ ਫੇਰ ਆਵਾਂਗਾ। Punjab ਦੀ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਮੈਂ ਸਾਰੇ ਲੋਕ ਖੁਸ਼ ਕਰ ਦਿੱਤੇ ਨੇ। ਤੁਸੀਂ ਖੁਸ਼ ਹੋ?
ਨਹੀਂ ਜੀ, ਅਸੀਂ ਖੁਸ਼ ਨਹੀਂ ਹੈ।
ਮੌਜੂਦਾ ਸਰਕਾਰ ਨੂੰ ਕਿਵੇਂ ਦੇਖਦੇ ਹੋ ਫਿਰ ਭਗਵੰਤ ਮਾਨ ਦੇ?
ਮੌਜੂਦਾ ਸਰਕਾਰ ਨੇ ਕੋਈ ਕੰਮ ਹੀ ਨਹੀਂ ਕਰਿਆ ਹੈਗਾ।
ਔਰ ਫਤਿਹਗੜ੍ਹ ਸਾਹਿਬ 'ਚ ਕੰਮ ਕੀਤਾ ਜੀ?
ਨਹੀਂ, ਕੋਈ ਕੰਮ ਨਹੀਂ ਹੋਇਆ।
ਫਤਿਹਗੜ੍ਹ ਸਾਹਿਬ ਦਾ ਵੀਰੇ ਕੋਈ ਕੰਮ ਨਹੀਂ ਕਰਿਆ ਹੈਗਾ ਭਗਵੰਤ ਮਾਨ ਨੇ।
ਇੱਥੇ ਦੇ ਜੇ ਆਮ ਐਮਐਲਏ ਦੀ ਗੱਲ ਕੀਤੀ ਜਾਵੇ, ਜਿਵੇਂ ਰਾਏ ਹੋ ਗਿਆ ਹਨਾ, ਉਹਨੇ ਕੋਈ ਕੰਮ ਕੀਤਾ? ਲੋਕ ਸਭਾ ਦੇ ਐਮਪੀ ਦੀ ਗੱਲ ਕੀਤੀ, ਡਾਕਟਰ ਅਮਰ ਸਿੰਘ ਨੇ ਕੰਮ ਕੀਤਾ?
ਜਿਹੜਾ ਅਮਰ ਸਿੰਘ ਡਾਕਟਰ ਅਸੀਂ ਦੇਖੇ ਹੀ ਪਏ, ਦੇਖੇ ਨਹੀਂ ਕਦੇ, ਇਹਦਾ ਹੁਣ ਆਇਆ, ਹੁਣ ਸਾਨੂੰ ਸ਼ਕਲ ਵੀ ਨਹੀਂ ਕਦੇ ਦਿਖਾਈ।
ਭਾਜੀ, ਵੋਟਾਂ ਦੇ ਟਾਈਮ ਆਏ ਵੋਟਾਂ ਮੰਗਣ, ਮੈਂ ਖੁਦ ਉਹਨਾਂ ਦੀ ਉਹਦੇ ਵਿੱਚ ਰੈਲੀ 'ਚ ਗਿਆ, ਰੰਧਾਵੇ ਪਿੰਡ 'ਚ ਰੈਲੀ ਲਾਈ ਸੀ ਉਹਨਾਂ ਨੇ, ਮੈਂ ਉੱਥੇ ਬੈਠਿਆ 3 ਘੰਟੇ ਬੈਠਿਆ ਜੀ। ਮੈਂ ਉਦਣ ਦੀ ਸ਼ਕਲ ਦੇਖੀ, ਹੁਣ ਤੱਕ ਰਾਏ ਉਹਨਾਂ ਦੀ ਆਪਣੇ ਡਾਕਟਰ ਅਮਰ ਸਿੰਘ ਦੀ ਸ਼ਕਲ ਨਹੀਂ ਦੇਖੀ। ਨਾ ਉਹ ਸਾਡੇ ਜ਼ਿਲ੍ਹੇ 'ਚ ਉਹ ਕਿਸੇ ਇਕੱਠ 'ਚ ਆਏ ਨੇ, ਨਾ ਉੱਦਾਂ ਕਦੇ ਆਏ ਨੇ।
ਕਿਸੇ ਨੇ ਵੀ ਨਹੀਂ ਦੇਖੀ ਜੀ ਵੀਰੇ ਕੋਈ ਬੰਦਾ
ਕਿਸੇ ਦੇ ਦੁੱਖ ਦੇ ਵਿੱਚ ਤਾਂ ਦੁੱਖ ਸੁੱਖ 'ਚ ਤਾਂ ਆਉਣਾ ਹੀ ਕੀ ਆ ਉਹਨਾਂ ਨੇ। ਵੈਸੇ ਕੋਈ ਕਦੇ ਨਾ ਕੋਈ ਇਕੱਠ 'ਚ ਦੇਖਿਆ, ਨਾ ਕਿਤੇ ਬਾਜ਼ਾਰ 'ਚ ਦੇਖਿਆ, ਨਾ ਸ਼ਹਿਰ 'ਚ ਦੇਖਿਆ।
ਅਸੀਂ ਸਾਲ ਬਾਅਦ ਉਰੇ ਅਖੰਡ ਪਾਠ ਸਾਹਿਬ ਕਰਾਉਂਦੇ ਜੀ। ਅਸੀਂ ਬੁਲਾਇਆ ਸੀਗਾ ਉਹਨੂੰ,
ਮਹਿਮਾਨ ਦੇ
ਹਾਂ ਵੀ ਤੁਸੀਂ ਉਰੇ ਆ ਕੇ ਜਾਓ ਜੀ, ਸਾਡੇ ਮੱਥਾ ਟੇਕ ਕੇ ਜਾਓ। ਨਾ ਉਰੇ ਆਇਆ ਇਹ, ਨਾ ਮੱਥਾ ਟੇਕਿਆ, ਨਾ ਕੁਝ ਕਰਿਆ ਇਹਨੇ, ਨਾ ਆਇਆ ਨਹੀਂ ਹੈਗਾ, ਨਹੀਂ ਆਇਆ।
ਆਇਆ ਨਹੀਂ ਹੈਗਾ ਜੀ,
ਕੋਈ ਨਹੀਂ ਆਇਆ। ਤੇ ਗੱਲ ਹੁਣ ਆਪਾਂ ਕਰਦੇ ਹਾਂ, ਪਹਿਲਾਂ ਅਕਾਲੀ ਦਲ ਰਹੀ ਆ, ਕਾਂਗਰਸ ਰਹੀ ਆ, ਤੇ ਹੁਣ ਆਪਾਂ ਕੇਂਦਰ ਦੀ ਸਰਕਾਰ ਬਣਾਉਣੀ ਆ। ਮੋਦੀ ਸਰਕਾਰ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਮੋਦੀ ਸਰਕਾਰ ਨੇ ਬਹੁਤ ਕੁਝ ਬਦਲ ਕੇ ਰੱਖ ਦੇਣਾ। ਜੇ ਇੱਕ ਵਾਰ ਫੇਰ ਮੋਦੀ ਆ ਗਿਆ, ਜਾਂ ਤੁਸੀਂ ਕਾਂਗਰਸ ਚਾਹੁੰਦੇ ਹੋ ਜਾਂ ਮੋਦੀ ਦੁਬਾਰਾ ਆਉਣ?
ਨਹੀਂ, ਅਸੀਂ ਨਹੀਂ ਮੋਦੀ, ਸਾਡਾ ਬੇੜਾ ਗਰਕ ਕਰ ਦੇਣਾ ਜੀ ਮੋਦੀ ਨੇ ਬਿਲਕੁਲ ਜੀ। ਮੋਦੀ ਨੇ ਹੁਣ ਸਾਡੇ ਗੱਡੀਆਂ ਮੋਦੀ ਨੇ ਬੰਦ ਕਰੀ ਜੀ, ਸੈਂਟਰ ਸਰਕਾਰ ਨੇ ਬੰਦ ਕਰੀ ਦਿੱਲੀ 'ਚ ਵੜਨੀ ਜੀ। ਉਹਨਾਂ ਨੇ NRC NCR ਲਾਈ ਹੈ ਜੀ, ਮੋਦੀ ਨੇ ਲਾਈ ਹੈ। ਜੇ ਮੋਦੀ ਚਾਹੂਗਾ ਤਾਂ ਕਿਹੜਾ ਲਾ ਦੂਗਾ, ਕਿਹਦੇ ਕੋਲ ਪਾਵਰ ਇੰਨੀ ਜੀ? ਜੇ ਮੋਦੀ ਨੇ ਬੰਦ ਕੀਤਾ ਤਾਂ ਹੀ ਗਰੀਬ ਬੰਦੇ, ਹੁਣ ਦੱਸੋ ਜਿਹਨੇ ਇੰਨੇ ਇੰਨੇ ਪੈਸੇ ਲਾ ਕੇ ਗੱਡੀਆਂ ਦੇ ਲੈ ਕੇ, ਉਹਨੇ ਕਬਾੜੀਆਂ ਨੂੰ ਵੇਚਣੀਆਂ ਗੱਡੀਆਂ ਜੀ, ਕਿੱਥੇ ਜਾਊਗਾ? ਉਹਨੇ ਬੱਚੇ ਕਿੱਥੋਂ ਪਾਲੂਗਾ ਜੀ? ਬੱਚਿਆਂ ਨੂੰ ਪੜ੍ਹਾਊਗਾ ਕਿੱਥੋਂ ਜੀ? ਫਿਰ ਸਾਡੇ ਟੈਕਸੀ ਵਾਲੇ ਗੱਡੀਆਂ ਨੇ ਜਿਹੜੀਆਂ 10 ਮਾਡਲ ਨੇ ਜਾਂ 12 ਮਾਡਲ ਆ, ਉਹ ਟੈਕਸ ਭਰਦੇ ਨੇ, ਰੋਡ ਟੈਕਸ ਭਰਦੇ ਆ, ਸਾਰਾ ਕੁਝ ਭਰਦੇ ਸਾਡੇ ਟੈਕਸੀ ਵਾਲੇ। ਉਹ ਕਿੱਥੇ ਜਾਣਗੇ ਜੀ? ਆਪਣੇ ਬੱਚਿਆਂ ਨੂੰ ਕਿੱਦਾਂ ਪਾਲਣਗੇ, ਕਿੱਦਾਂ ਰੋਟੀ ਖਿਲਾਉਣਗੇ ਜੀ?
ਕਦੇ ਸਵਾਲ ਕੀਤਾ ਜਿਵੇਂ ਕੋਈ ਐਮਪੀ ਆ ਗਿਆ, ਐਮਐਲਏ ਆ ਗਿਆ, ਭਾਈ ਸਾਡੀ ਗੱਲ ਸੁਣ, ਆ ਜਾ ਬੈਠ, ਅਸੀਂ ਤੈਨੂੰ ਜਦੋਂ ਵੋਟਰ ਤੇ
ਆਉਂਦੇ ਹੀ ਨਹੀਂ ਕੋਈ ਉਰੇ।
ਸਵਾਲ ਹੁੰਦੇ ਆ ਜੀ, ਸਾਡੇ ਗਰੁੱਪ ਬਣੇ ਆ ਜੀ, ਆਲ Punjab 'ਚ ਗਰੁੱਪ ਬਣਿਆ, ਯੂਨੀਅਨਾਂ ਬਣੀਆਂ ਜੀ, ਸਾਰੇ ਉਹਨਾਂ ਨੂੰ ਬੇਨਤੀ ਕਰਦੇ ਆ, ਗਰੁੱਪਾਂ 'ਚ ਵੀ ਪਾਉਂਦੇ ਆ, ਸਾਰਾ ਕੁਝ ਪਾਉਂਦੇ ਆ ਵੀ ਸਾਡੇ ਜਿਹੜੀਆਂ ਗੱਡੀਆਂ ਤੁਸੀਂ 15 ਮਤਲਬ 10 ਸਾਲੀ ਕਰੀਆਂ ਨੇ, ਇਹਨਾਂ ਨੂੰ ਜਾਂ ਟੈਕਸ ਵਧਾ ਰਹੇ ਹੋ ਜਾਂ ਕੁਝ ਵੀ ਕਰ ਰਹੇ ਹੋ, ਇਹਨਾਂ ਨੂੰ ਸਾਡੀ ਗੱਡੀਆਂ ਨੂੰ ਦਿੱਲੀ ਵੜਨ ਦਿੱਤਾ ਜਾਵੇ। 15 ਸਾਲ ਵਾਸਤੇ ਕੰਪਨੀਆਂ ਨੇ ਜਦੋਂ ਕੀਤੀਆਂ ਇਹ 15 ਸਾਲ ਤਾਂ ਸਾਡੀਆਂ ਗੱਡੀਆਂ ਜਾਣੀਆਂ ਚਾਹੀਦੀਆਂ। ਅਸੀਂ ਨਹੀਂ ਕਹਿੰਦੇ ਵੀ 16ਵੇਂ ਸਾਲ ਭੇਜੋ, ਬੰਦ ਕਰ ਦਿਓ, ਕੋਈ ਗੱਲ ਨਹੀਂ, 15 ਸਾਲ ਤਾਂ ਗੌਰਮੈਂਟ ਨੂੰ ਭੇਜਣੇ ਚਾਹੀਦੇ ਜੀ। ਇਹ ਮੋਦੀ ਦੇ ਕਾਰਨਾਮੇ ਜੀ, ਹੋਰ ਕਿਹਦੇ ਆ? ਮੋਦੀ ਨੇ ਬੰਦ ਕਰਾਇਆ ਜੀ।
ਸਾਡੇ ਉਰੇ ਆਪਣੇ Punjab ਸਾਡੇ ਸਟੈਂਡ ਜੀ ਮੋਦੀ ਨੂੰ ਕੋਈ ਮੋਦੀ ਵਾਲਾ ਬੰਦਾ ਨਹੀਂ ਹੈਗਾ ਸਾਡੇ 'ਚ, ਸਭ ਸਾਲ ਗਾਲਾਂ ਕੱਢਦੇ ਮੋਦੀ ਨੂੰ ਤਾਂ।
ਇਸ ਵਾਰ ਜੇ ਗੱਲ ਕੀਤੀ ਜਾਵੇ ਤਾਂ ਆਪਾਂ Punjab ਦੇ ਵਿੱਚ ਐਮਪੀ ਅਮਰ ਸਿੰਘ, ਕੋਈ ਗੱਲ ਨਹੀਂ, ਆਪਣੇ ਪੰਜਾਬੀਆਂ ਦੇ ਫਲੋ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੰਜਾਬੀ ਚੱਲ ਜਾਂਦਾ ਮਾੜਾ ਮੋਟਾ ਤਾਂ।
ਨਾ ਕੋਈ ਗੱਲ ਨਹੀਂ।
ਤੇ ਡਾਕਟਰ
ਡਾਕਟਰ ਅਮਰ ਸਿੰਘ ਦਾ ਤਾਂ ਇਹ ਹੋਇਆ ਬਈ ਜਿਵੇਂ ਜੇ ਚੂਹਾ ਖੁੱਡ 'ਚ ਨਹੀਂ ਲੁਕ, ਬਰਸਾਤ ਪੈ ਜਾਂਦੀ ਹੈ, ਖੁੱਡ 'ਚੋਂ ਚੂਹਾ ਬਾਹਰ ਆ ਜਾਂਦਾ, ਉਹ ਕੰਮ ਹੋਇਆ ਜੀ ਆਮ ਡਾਕਟਰ ਅਮਰ ਦਾ ਜੀ।
ਬਾਕੀ ਇਹ ਪ੍ਰਧਾਨ ਇਹਨੂੰ ਪੁੱਛ ਲਓ ਜੀ।
ਅਸੀਂ ਤਾਂ 5 ਸਾਲਾਂ 'ਚ ਉਹਦੀ ਸ਼ਕਲ ਹੀ ਨਹੀਂ ਦੇਖੀ ਹੈਗੀ ਜੀ ਡਾਕਟਰ ਅਮਰ ਸਿੰਘ ਦੀ। ਆ ਹੁਣ ਵੋਟਾਂ ਆ ਗਈਆਂ ਜੀ, ਹੁਣ ਉਹਨਾਂ ਨੇ ਘੁੰਮਣਾ ਸ਼ੁਰੂ ਕਰਤਾ, ਉਹਨਾਂ ਦੇ ਬੰਦੇ ਵੀ ਕਹਿ ਰਹੇ ਨੇ ਜੀ ਜਿਹੜੇ ਅੱਗੇ ਛੱਡਿਆ ਜੀ, ਵੋਟਾਂ ਕਾਂਗਰਸ ਨੂੰ ਪਾਈਓ, ਅਮਰ ਸਿੰਘ ਨੂੰ ਪਾਈਓ, ਕਿਵੇਂ ਪਾ ਦਈਏ?
ਇੱਕ ਗੱਲ, ਮੇਰਾ ਸਵਾਲ ਹੋਰ ਆ, ਇਹ ਸਵਾਲ ਇਹ ਆ ਕਿ ਗੁਰਪ੍ਰੀਤ ਜੀਪੀ ਪਹਿਲਾਂ ਤਾਂ ਉਹ ਕਾਂਗਰਸ 'ਚ ਸੀਗਾ ਹਨਾ, ਤੇ ਹੁਣ ਉਹ ਆਮ ਆਦਮੀ ਪਾਰਟੀ 'ਚ ਚਲਿਆ ਗਿਆ।
ਆਪਦੇ ਵਿੱਚ ਸੀਗਾ ਕਾਂਗਰਸ ਸੀ। ਹਾਂਜੀ ਹਾਂਜੀ ਹਾਂਜੀ।
ਤੇ ਇੱਕ ਗੱਲ ਇਹ ਆ ਕਿ ਆਪਾਂ ਉਸੇ ਬੰਦੇ ਨੂੰ, ਆਮ ਆਦਮੀ ਪਾਰਟੀ ਦੇ ਬਹੁਤ ਵਰਕਰ ਸੀ, ਸ਼ਾਇਦ ਤੁਸੀਂ ਵੀ ਹੋਵੋਗੇ, ਆਪਾਂ ਵੀ ਉਦੋਂ ਬੜੀ ਲੈ ਸੀ, ਦੜੀਆਂ ਵਸਾਈਆਂ, ਪਿੰਡਾਂ 'ਚ ਪ੍ਰਚਾਰ ਕਰਿਆ, ਉਹਨਾਂ ਨੂੰ ਪਹਿਲ ਦਿੱਤੀ ਜਾ ਰਹੀ ਹੈ ਜਿਹੜੇ ਦੂਜੀਆਂ ਪਾਰਟੀਆਂ ਦੇ ਨੇ। ਮੌਜੂਦਾ ਲੋਕ ਜਿਹੜੇ ਸੇਵਾ ਕਰਦੇ ਨੇ ਭਾਵਨਾ, ਉਹਨਾਂ ਨੂੰ ਵਿਚਾਰਿਆਂ ਨੂੰ ਪਹਿਲ ਨਹੀਂ ਦਿੱਤੀ।
ਸਾਡੇ ਪੂਰੇ ਸਟੈਂਡ ਨੇ ਜੀ ਆਪਣੇ ਰਾਏ ਸਾਹਿਬ ਨੂੰ ਬੁਲਾਇਆ, ਸਰੋਪਾ ਵੀ ਪਾਇਆ, ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ ਇਲੈਕਸ਼ਨ ਤੋਂ ਪਹਿਲਾਂ ਰਾਏ ਸਾਹਿਬ ਨਾਲ।
ਉਹ ਨਹੀਂ ਹੁਣ ਤੱਕ ਸਾਨੂੰ ਮਿਲੀ। ਅਸੀਂ ਰੋਡ ਤੇ ਬੈਠੇ ਆ, ਸਾਡੀ ਕੋਈ ਗੱਲਬਾਤ ਨਹੀਂ ਨਾ ਸੁਣੀ ਅੱਜ ਤੱਕ। ਇਹਨੇ ਸਾਨੂੰ ਵਾਅਦਾ ਕਰਿਆ ਸੀਗਾ ਵੀ ਅਸੀਂ ਤੁਹਾਨੂੰ ਕਿਤੇ ਜਗ੍ਹਾ ਲੈ ਕੇ ਦੇਵਾਂਗੇ ਕਮੇਟੀ ਤੋਂ, ਪਰ ਕੋਈ ਜਗ੍ਹਾ ਨਹੀਂ ਸਾਨੂੰ ਲੈ ਕੇ ਦਿੱਤੀ।
ਸਾਡੇ 100 ਗੱਡੀ ਤੋਂ ਉੱਪਰ ਗੱਡੀ ਹੈ ਜੀ ਸਟੈਂਡ ਦੇ ਵਿੱਚ, 100 ਗੱਡੀ ਦਾ ਡਰਾਈਵਰਾਂ ਦੀਆਂ ਵੋਟਾਂ ਦਾ ਜਿਹੜੀਆਂ ਪੈਣੀ ਨੇ ਪੈ ਗਈਆਂ। ਹਰ ਡਰਾਈਵਰ ਦੇ ਘਰੇ ਕਿਸੇ ਦੇ 7 ਵੋਟਾਂ, ਕਿਸੇ ਦੇ 8 ਹੈ, ਕਿਸੇ ਦੇ 5 ਹੈ, ਕਿਸੇ ਦੇ 10 ਵੋਟਾਂ ਨੇ, ਸਾਰੀਆਂ ਰਾਏ ਸਾਹਿਬ ਨੂੰ ਪਾਈਆਂ ਨੇ ਜੀ। ਉਹ
ਅਸੀਂ ਉਰੇ ਸਾਰੀਆਂ ਵੀਰ ਗੱਡੀਆਂ ਝੰਡੀਆਂ ਨਾਲ ਲਾ ਦੇ, ਜਿੱਦਾਂ ਸਾਰੇ ਬੰਦੇ ਨੇ ਸਾਰੇ ਆਮ ਆਦਮੀ ਵੋਟ ਪਾਈ ਆ ਉਰੇ ਸਾਡੇ ਸਟੈਂਡ ਨੇ। ਸਾਡਾ ਉਰੇ ਹੁਣ ਤੱਕ ਟੈਕਸੀ ਸਟੈਂਡ ਮਨਜ਼ੂਰ ਕਿਤੇ ਜਗ੍ਹਾ ਨਹੀਂ ਸਾਨੂੰ ਲੈ ਕੇ ਦਿੱਤੀ।
ਮੁੜ ਕੇ ਪਾਏਂਗੇ ਆਮ ਆਦਮੀ ਪਾਰਟੀ ਨੂੰ?
ਸਾਡਾ ਹੁਣ ਮਸਲਾ ਹੀ ਨਹੀਂ ਹੱਲ ਕਰਿਆ ਜੀ ਇਹਨਾਂ ਨੇ, ਨਾ ਕਾਂਗਰਸ ਨੇ ਕਰਿਆ, ਨਾ ਅਕਾਲੀ ਨੇ ਕਰਿਆ, ਨਾ ਝਾੜੂ ਵਾਲਿਆਂ ਨੇ ਕਰਿਆ ਜੀ।
ਇੱਕ ਗੱਲ ਇਹ ਆ, ਜੇ ਆਪਾਂ ਮੁੱਖ ਦੀ ਗੱਲ ਸਾਰੇ ਕੈਂਡੀਡੇਟਾਂ ਦੀ ਕਰੀਏ ਤਾਂ ਕਿਹਨੂੰ ਦੇਖਣਾ ਚਾਹੇਂਗੇ ਉਹ ਵੀ ਜੇ ਐਮਪੀ ਜਾਊਗਾ ਸਾਡੇ Punjab ਦੀ, ਸਾਡੇ ਫਤਿਹਗੜ੍ਹ ਜ਼ਿਲ੍ਹੇ ਦੀ ਗੱਲ ਕਰੂਗਾ ਉੱਥੇ ਜਾ ਕੇ ਲੋਕ ਸਭਾ 'ਚ, ਕਿਹਨੂੰ ਦੇਖਣਾ ਚਾਹੇਂਗੇ ਉਹ?
ਕਿਸੇ ਨੇ ਗੱਲ ਨਹੀਂ ਜੀ ਕਰਨੀ। ਵੋਟਾਂ ਪੈ ਗਈਆਂ ਜੀ, ਤੂੰ ਕੌਣ ਮੈਂ ਕੌਣ। ਵੋਟਾਂ ਬਾਅਦ ਕੋਈ ਨਹੀਂ ਪਤਾ, ਠੁੱਡ ਮਾਰਦਾ ਅਗਲਾ, ਭਗਾ ਕੇ ਮਾਰਦਾ ਜੀ।
ਮੁੜ ਕੇ ਨਾ ਕੋਈ ਨਹੀਂ ਪੁੱਛਦਾ ਜੀ।
ਫਿਰ ਕਹਿੰਦਾ ਹਾਂ ਵੀ ਜੇ ਉਹਨੇ ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ ਜੀ, ਮੈਂ ਤਾਂ ਕਾਕਾ ਤੈਨੂੰ ਜਾਣਦਾ ਨਹੀਂ ਹੈਗਾ, ਕਿੱਥੋਂ ਆਇਆ ਤੂੰ, ਕਿਹੜੇ ਸ਼ਹਿਰ ਦਾ ਰਹਿਣਾ, ਫਿਰ ਐਂ ਕਹਿੰਦਾ ਜੀ। ਜਦੋਂ ਵੋਟਾਂ ਲੈਣੀਆਂ ਫਿਰ ਜੀ ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ, ਫਿਰ ਐ ਹੁੰਦੀ ਹੈ ਜੀ।
ਕਦੀ ਨਾਰਾਜ਼, ਪੂਰੀ ਨਾਰਾਜ਼,
ਨਾਰਾਜ਼ਗੀ ਤਾਂ ਹੈ ਹੀ ਹੈ ਜੀ।
ਅਸੀਂ ਤਾਂ ਪਾਉਣੀ ਨਹੀਂ।
ਅਸੀਂ ਇਕੱਲੀ ਆਮ ਆਦਮੀ ਪਾਰਟੀ ਨਾਲ ਨਹੀਂ ਨਾਰਾਜ਼ਗੀ, ਸਾਡੀ ਸਾਰੀਆਂ ਪਾਰਟੀਆਂ ਨਾਲ ਨਾਰਾਜ਼ਗੀ ਹੈ।
ਥੱਕ ਚੁੱਕੇ ਹੋ ਵੋਟਾਂ ਪਾ ਪਾ
ਹਾਂਜੀ, ਸਾਰਿਆਂ ਨੂੰ ਪਾ ਲੀਆਂ ਸੀ। ਸਾਡੀ ਮਤਲਬ ਸਾਡੀ ਕਿਸੇ ਵੀ ਪਾਰਟੀ ਨਾਲ, ਮਤਲਬ ਸਾਡੀ ਸਾਰੇ ਪਾਰਟੀ, ਇਕੱਲੀ ਰਾਏ ਸਾਹਿਬ ਨਾਲ ਸਾਡੀ ਉਹ ਨਹੀਂ ਕੋਈ ਵੱਟ ਸਾਂਝੀ ਨਹੀਂ ਹੈਗੀ ਵੀ ਸਾਡੀ ਰਾਏ ਸਾਹਿਬ ਨਾਲ ਉਹ ਹੈ, ਸਾਡੀ ਸਾਰੀ ਪਾਰਟੀਆਂ ਨਾਲ ਹੀ ਹੈ ਜੀ।
ਐਤਕੀ ਨੋਟਾ ਦੱਬਣਾ ਜਾਏਂਗੇ ਹੋ?
ਹਾਂਜੀ,
ਨੋਟਾ ਬਟਨ ਹੁੰਦਾ ਜਿਹੜਾ ਨੋਟਾ,
ਹਾਂਜੀ ਹਾਂ
ਉਹ ਹਾਲੇ ਅਸੀਂ ਡਿਸਾਈਡ ਨਹੀਂ ਕਹਿ ਸਕਦੇ ਤੁਹਾਨੂੰ, ਅਸੀਂ ਕਿਸੇ ਨਹੀਂ ਕਹਿ ਸਕਦੇ ਅਸੀਂ
ਉਹਦੇ ਤੇ ਜ਼ੋਰ ਉਹ ਆਪਣੀ ਤੁਹਾਡੀ ਆਪਣੀ
ਹਾਂਜੀ ਹਾਂਜੀ ਹਾਂਜੀ।
ਕਿਹਨੂੰ ਦਬਾਉਣੀ ਹੈ, ਉਹ ਅਸੀਂ ਆਪਣੀ ਮਰਜ਼ੀ ਦੇਖਾਂਗੇ।
ਉਹ ਆਪਣੀ
ਦੇਖੋ ਅਸੀਂ ਤੁਹਾਨੂੰ ਐ ਨਹੀਂ ਵਾਅਦਾ ਕਰਦੇ ਵੀ ਅਸੀਂ ਉਹਨੂੰ ਪਾਵਾਂਗੇ ਨਾ, ਉਹ ਸਾਡਾ ਜਿੱਥੇ ਮਨ ਆ ਦਿਲ ਮੰਨੂਗੇ ਨਾ, ਆਹ ਦਿਲ ਇੱਧਰ ਸਾਡਾ ਸਲਾਹ ਹੋਊਗੀ ਸਾਡੇ ਭਾਈਚਾਰੇ ਦੀ, ਅਸੀਂ ਉੱਥੇ ਵੋਟ ਪਾਵਾਂਗੇ।
ਤੇ ਆਖਰੀ ਗੱਲ, ਜੇ ਇਹ ਤਸਵੀਰਾਂ, ਇਹ ਵੀਡੀਓ ਸਰਕਾਰ ਤੱਕ ਪਹੁੰਚਦੀਆਂ ਨੇ, ਕਿਉਂਕਿ ਸਰਕਾਰ ਹੁਣ ਨਿਗਾਹ ਰੱਖਦੀਆਂ ਨੇ ਹਰ ਇੱਕ ਚੀਜ਼ ਤੇ ਵੀ ਕੀ ਕੁਝ ਚੱਲਦਾ, ਤੁਹਾਡੀ ਮੰਗ ਕੀ ਆ ਸਰਕਾਰ ਤੋਂ, ਕੀ ਮੰਗ ਰੱਖ?
ਸਾਡੀ ਮੇਨ ਮੰਗ ਇਹੀ ਹੈ ਵੀ ਸਾਡੀਆਂ ਗੱਡੀਆਂ ਦਿੱਲੀ 15 ਸਾਲ ਵਾਸਤੇ ਜਾਣੀਆਂ ਚਾਹੀਦੀਆਂ। ਸਾਡਾ ਮੇਨ ਪੁਆਇੰਟ ਹੋਇਆ। ਹੁਣ ਸਾਨੂੰ ਨੌਕਰੀਆਂ ਤਾਂ ਮਿਲਿਆ ਨਹੀਂ, ਮੇਰੀ 50 ਸਾਲ ਦੀ ਉਮਰ ਹੋ ਗਈ ਜੀ, ਠੀਕ ਹੈ ਜੀ, ਸਾਨੂੰ ਨੌਕਰੀ ਕਿਹਨੇ ਦੇਣੀ ਹੈ?
ਸਾਡੇ ਬੱਚਿਆਂ ਨੂੰ ਨਹੀਂ ਮਿਲਿਆ, ਜਿਹਨਾਂ ਗ੍ਰੈਜੂਏਸ਼ਨਾਂ ਕਰੀਆਂ ਉਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ। ਉਹ 15-15 ਹਜ਼ਾਰ ਤੇ ਧੱਕੇ ਖਾ ਰਿਹਾ, 18 16-16 ਹਜ਼ਾਰ ਤੇ 12-12 ਹਜ਼ਾਰ ਤੇ ਉਹਨਾਂ ਨੂੰ ਨੌਕਰੀ ਸਾਨੂੰ ਤਾਂ ਕੀ ਮਿਲਣੀਆਂ, ਹੁਣ ਸਾਨੂੰ ਤਾਂ ਮਿਲਣੀਆਂ। ਸਾਡੀ ਤਾਂ ਇਹੀ ਸੈਂਟਰ ਗੌਰਮੈਂਟ ਹੈ ਚਾਹੇ ਸਾਡੀ ਸਟੇਟ ਦੀ ਗੌਰਮੈਂਟ ਹੈ, ਸਾਡੀ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਜਿਹੜੀਆਂ ਸਾਡੀਆਂ 15 ਸਾਲੀ ਗੱਡੀਆਂ ਉਹਨਾਂ ਨੇ ਬੰਦ ਕਰੀਆਂ। ਕਰਨਾਲ ਦੇਖੋ ਬੰਦ, ਕਰਨਾਲ ਬੰਦ ਕਰਨ ਦਾ ਮਤਲਬ ਨਹੀਂ ਸੀ ਬਣਦਾ ਹਰਿਆਣੇ 'ਚ, ਹਰਿਆਣਾ 'ਚ ਵੀ ਬੰਦ ਕਰਤੀਆਂ। ਹੌਲੀ ਹੌਲੀ ਇਹਨਾਂ ਨੇ ਕਰਨਾਲ ਬੰਦ ਕਰਦੇ ਕਰਦੇ ਅੰਬਾਲੇ ਆ ਜਾਣਾ ਜੀ, ਮੁੜ ਕੇ ਚੰਡੀਗੜ੍ਹ ਆ ਗਏ। ਕੀ ਕਰੂਗਾ ਬੰਦਾ?
ਅਸੀਂ ਕਿੱਥੇ ਜਾਵਾਂਗੇ ਦੱਸੋ ਫਿਰ?
ਜਿਹੜੇ ਬੰਦੇ ਨੇ ਲੋਨ ਲਿੱਤਾ ਉਹ ਕੀ ਕਰੂਗਾ? ਗਲ ਫਾਹਾ ਲਊਗਾ ਜੀ, ਜ਼ਹਿਰ ਖਾਊਗਾ, ਨਹਿਰ 'ਚ ਗਿਰੂਗਾ। ਜਦੋਂ ਤਾਂ ਲੋਨ ਹੀ ਨਹੀਂ ਭਰ ਹੋਣਾ ਗੱਡੀ ਦਾ ਜੀ, ਗੱਡੀ ਫੜ ਕੇ ਲੈ ਜਾਣੀ ਕੰਪਨੀ ਨੇ, ਖੁਦਕੁਸ਼ੀ ਕਰੂਗਾ, ਹੋਰ ਕੀ ਕਰੂਗਾ?
ਰੁਜ਼ਗਾਰ ਕਹਿ ਦਿੰਦੇ ਨੇ ਅਸੀਂ ਰੁਜ਼ਗਾਰ ਦੇ ਸਾਧਨ ਬਣਾਏ ਨੇ, ਅਸੀਂ ਰੁਜ਼ਗਾਰ ਦਿੰਦੇ ਹਾਂ, ਅਸੀਂ ਲੋਨ ਦਿੰਦੇ ਹਾਂ, ਸਰਕਾਰਾਂ ਕਹਿੰਦੀਆਂ ਨੇ, ਪਰ ਜਿਹੜਾ ਰੁਜ਼ਗਾਰ ਤੁਸੀਂ ਆਪ ਪੈਦਾ ਕੀਤਾ ਸਗੋਂ ਉਹਨੂੰ ਵਧਣ ਨਹੀਂ ਦਿੱਤਾ।
ਬਿਲਕੁਲ ਕਹਿੰਦੇ ਸਾਡੀ ਕਿਸ਼ਤ ਭਰਤੀ ਜੀ, ਸਾਡੀ ਕਿਸ਼ਤ ਟੁੱਟ ਗਈ, ਗੱਡੀ ਫੜ ਕੇ ਲੈ ਜਾਂਦੇ ਨੇ, ਗੱਡੀ ਫੜ ਕੇ ਲੈ ਜਾਂਦੇ, ਸਾਡੀ ਕਿਸ਼ਤ ਨਹੀਂ ਭਰ ਹੁੰਦੀ।
ਆਹ ਲੋਕਡਾਊਨ ਦੇ ਵਿੱਚ ਮੈਂ ਗੱਡੀ ਲਈ ਸੀ, ਜਦੋਂ ਲੋਕਡਾਊਨ ਲੱਗਿਆ ਜੀ ਉਦੋਂ ਮੇਰੇ ਗਈਆਂ, ਉਹ ਮੈਂ ਸਾਰੀ ਗੱਡੀ ਫ੍ਰੀ ਕਰਤੀ, ਕਿਸ਼ਤਾਂ ਉਤਰ ਗਈਆਂ ਮੇਰੀਆਂ ਪਿਛਲੇ ਪਿਛਲੇ ਤੋਂ ਪਿਛਲੇ ਮਹੀਨੇ।
ਟੈਕਸ ਦੇ ਰਹੇ ਆ ਤਾਂ ਗੱਡੀਆਂ ਘੱਟੋ ਘੱਟ 15 ਸਾਲ ਤਾਂ ਚੱਲਣੀਆਂ ਚਾਹੀਦੀਆਂ ਨਾ।
ਹੁਣ 70,000 ਰੁਪਏ ਓਵਰਡਿਊ ਗੱਡੀ ਬੈਠੇ ਏਯੂ ਬੈਂਕ ਵਾਲੇ।
ਉਹ ਗੱਲ ਇਹੀ ਹੈ ਨਾ ਜੀ, ਤੋਂ ਬੰਦਾ ਕੰਮ ਕਾਰ ਹੀ ਨਹੀਂ ਕੋਈ ਕਾਰੋਬਾਰ ਹੀ ਕਾਰੋਬਾਰ ਅਸੀਂ ਹੈ ਗੱਡੀ ਦੇ ਸਿਰ ਤੇ ਮੇਨ ਗੱਡੀ ਸਾਡੀ ਗੱਡੀ ਉਹ ਨਹੀਂ ਚੱਲਣੀ ਕਰਦੇ ਕਰਦੇ ਸਾਨੂੰ ਇਹ ਵੀ ਨਹੀਂ ਪਤਾ ਵੀ ਕਿਤੇ ਸਾਡੀ Punjab ਦੀ ਗੌਰਮੈਂਟ ਵੀ ਫਿਰ ਮਰੂਗਾ ਹੀ ਬੰਦਾ, ਹੋਰ ਕੀ ਕਰੂਗਾ? ਇਹ ਪੜ੍ਹਦੇ ਬੱਚਿਆਂ ਦਾ ਖਰਚਾ ਅੱਜ ਦੇ ਲੋ, ਮਹਿੰਗਾਈ ਕਿੰਨੀ ਕਿੰਨੀ ਮਹਿੰਗੀ ਹੋਈ ਵੀ ਹੈ।
ਜਦੋਂ ਮਨਮੋਹਨ ਸਿੰਘ ਸੀ ਪੀਐਮ ਉਦੋਂ ਸਿਲੰਡਰ 400 ਰੁਪਏ ਸੀ, ਅੱਜ ਉਹ 1200 ਰੁਪਏ ਦਾ।
ਮਨਮੋਹਨ ਸਿੰਘ ਦੀ ਕੋਈ ਰੀਸ ਨਹੀਂ ਕਰ ਸਕਦਾ ਜੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਜੀ। ਸਭ ਤੋਂ ਸੁਪਰ ਹਿੱਟ ਲੀਡਰ ਰਹੇ ਨੇ ਉਹ
ਸੁਭਾਅ ਦੇ ਤਰਫੋਂ ਵੀ
ਸੁਭਾਅ ਦੀ ਤਰਫੋਂ ਜੀ। ਕਦੇ ਸਾਨੂੰ ਪ੍ਰੋਬਲਮ ਨਹੀਂ ਆਈ ਮਨਮੋਹਨ ਸਿੰਘ ਦੇ ਹੁੰਦੇ, ਕਦੇ ਕਦੇ ਦਿੱਲੀ 'ਚ ਪੁਲਿਸ ਨੇ ਤੰਗ ਕਰਿਆ, ਕਦੇ ਕੋਈ ਮਤਲਬ ਕਿਸੇ ਗੱਲ ਦੀ ਕੋਈ ਪ੍ਰੋਬਲਮ। ਉਦੋਂ ਰਾਸ਼ਨ ਮਹਿੰਗਾਈ ਸਾਰਾ ਕੁਝ ਸਸਤਾ ਸੀ, ਜਿਹੜੀ ਅੱਜ ਅੱਗ ਲੱਗੀ ਹੈ ਬਹੁਤ ਫਰਕ ਹੈ।
ਡੀਜ਼ਲ ਪੈਟਰੋਲ ਦੀ
ਹਾਂ ਜੀ, ਹਾਂ ਜੀ।
50% ਲਾ ਲਓ ਤੁਸੀਂ, 70% ਜਾਨ ਨਾਲੋਂ ਵੱਧ ਗਿਆ ਜੀ, 60% ਰੇਟ ਵੱਧ ਗਿਆ।
ਮੋਦੀ ਸਰਕਾਰ ਤਾਂ ਕਹਿ ਰਹੀ ਹੈ ਕਿ ਮੇਰੇ ਵਰਗੀ ਸਰਕਾਰ ਜਿਹੜਾ ਮੈਂ ਕੰਮ ਕੀਤਾ।
ਬਿਲਕੁਲ ਬਿਲਕੁਲ, ਅਸੀਂ ਨਹੀਂ ਇਹਦੇ ਨਾਲ ਸਹਿਮਤ ਹੈਗੇ ਜੀ। ਮੋਦੀ ਦੇ ਕਾਰਨ ਸਾਡਾ ਬੰਦ ਹੋਇਆ ਵਾ ਸਾਰਾ ਕੁਝ ਜੀ ਡਰਾਈਵਰਾਂ ਭਾਈਆਂ ਦਾ। ਦੱਸੋ ਕਿੱਧਰ ਨੂੰ ਜਾਊਗਾ? ਪਹਿਲਾਂ ਟਰੱਕਾਂ ਵਾਲਿਆਂ ਦਾ ਕਿੰਨਾ ਰੌਲਾ ਪਿਆ ਜੀ, ਟਰੱਕਾਂ ਵਾਲਿਆਂ ਨੇ ਕਰੀ ਹੜਤਾਲ ਹੈ ਜੀ। ਹੁਣ ਮੁੜ ਕੇ ਹੁਣ ਸਾਡੀਆਂ ਕਾਰਾਂ ਅੰਬਾਲੇ ਤੱਕ ਬੰਦ ਕਰਾਤੀਆਂ।
ਉਹਦੇ ਵਿੱਚ ਤੁਸੀਂ ਵੀ ਆਉਂਦੇ ਹੋ, ਹਿੱਟ ਐਂਡ ਰਨ ਜਿਹੜਾ ਕਾਨੂੰਨ ਆ ਉਹਦੇ ਵਿੱਚ ਤੁਸੀਂ ਵੀ ਡਰਾਈਵਰ ਭਾਈਚਾਰੇ ਸਾਰੇ ਹੀ ਆਉਂਦੇ ਨੇ, ਉਹ ਸਾਰੇ ਕੋਈ ਚਾਹੇ ਗੱਡੀ ਦਾ, ਚਾਹੇ ਉਹ ਟਰੱਕ ਦਾ, ਚਾਹੇ ਟੈਂਪੂ ਦਾ, ਉਹ ਸਾਰੇ ਹੀ ਡਰਾਈਵਰ ਆਉਂਦੇ ਨੇ।
ਹਾਂਜੀ, ਸਾਰੇ ਆਉਂਦੇ ਜੀ।
ਉਹਨਾਂ ਤੇ 10 ਸਾਲ ਦੀ ਸਜ਼ਾ ਤੇ 10 ਲੱਖ ਰੁਪਏ ਜੁਰਮਾਨਾ।
ਕਿੱਥੋਂ ਭਰੂਗਾ ਜੀ ਬੰਦਾ? ਨਹੀਂ ਭਰ ਸਕਦਾ ਉਹ, ਉਹਦਾ ਸਜ਼ਾ ਹੀ ਕੱਟੂਗਾ ਜੀ, ਹੋਰ ਨਹੀਂ ਭਰ ਸਕਦਾ।
ਤੁਸੀਂ ਆਪ ਹੀ ਪਹਿਲਾਂ ਆਪਣੀਆਂ
ਪੈਸੇ ਕਿੱਥੋਂ ਭਰ ਜੂ 10 ਲੱਖ ਰੁਪਇਆ?
ਪਤਾ ਨਹੀਂ ਕੀ
ਜੇ 5 ਲੱਖ ਦੀ ਗੱਡੀ 6 ਦੀ ਲਿਆਂਦੀ ਹੈ, 6 ਲੱਖ 'ਚ ਉਹਨੇ 4 ਲੱਖ ਰੁਪਏ ਦਾ ਲੋਨ ਕਰਾਇਆ ਵੀ, 7 ਲੱਖ ਰੁਪਈਆ, 5 ਲੱਖ ਰੁਪਈਆ ਲੋਨ ਕਰਾ ਲਿਆ, ਪਿੱਛੇ ਲੱਖ ਰੁਪਈਆ ਭਰਾ ਕੇ ਤਾਂ ਉਹ ਗੱਡੀ ਦੇ ਕੇ ਆਇਆ ਜੀ। ਕਿੱਥੋਂ ਭਰ ਦੂਗਾ ਜੀ ਪੈਸੇ ਉਹ? ਦਿੱਲੀ ਉਹਨੂੰ ਜਾਣ ਨਹੀਂ ਦਿੰਦੇ। ਹੁਣ ਜਿਹੜੇ 6 ਲੱਖ ਰੁਪਈਏ ਗੱਡੀ ਭਰਾ ਕੇ ਲਿਆ ਜੀ, ਉਹ 10 ਲੱਖ 'ਚ ਪੈਣੀ ਆ ਜੀ ਉਹਨੂੰ।
ਜਿਹੜੇ ਬੰਦੇ 4 ਲੱਖ ਰੁਪਇਆ ਠੋਕ ਦੇਣਾ ਬੈਂਕਾਂ ਨੇ। ਫਿਰ ਬੈਂਕ ਦੇ ਉਹ ਹੁਣ ਜਦ ਦਿੱਲੀ ਨਹੀਂ ਜਾਊਗਾ, ਦਿੱਲੀ ਉਹ ਹੁਣ ਇੱਥੇ ਲੋਕਲ ਅਸੀਂ ਬਰਾਤਾਂ ਲਾਉਂਦੇ ਹਾਂ ਜੀ, ਬਰਾਤ ਵਿੱਚ ਕੀ ਵੱਧਦਾ ਜੀ ਸਾਨੂੰ 1000 ਰੁਪਈਆ ਤੇਲ ਪਵਾ ਕੇ, 1000 ਰੁਪਏ ਵਿੱਚੋਂ ਸ਼ਾਮ ਨੂੰ ਅਸੀਂ 200 ਦੇ 300 ਦੇ ਸੌਦੇ ਲੈ ਜਾਂਦੇ ਹਾਂ, ਪਿੱਛੇ 700 ਬਚਿਆ। ਹੁਣ ਕਿਸ਼ਤ ਵੀ ਭਰਨੀ ਹੈ ਜੀ ਗੱਡੀ ਦੀ, ਬੱਚਿਆਂ ਦੇ ਖਰਚੇ ਵੀ ਹੈ, ਦੁੱਧ ਦਾ ਖਰਚਾ ਵੀ ਹੈ, ਹਰ ਚੀਜ਼ ਮੁੱਲ ਦੀ ਹੈ ਜੀ, ਕਿੱਥੋਂ ਭਰੂਗਾ ਜੀ ਡਰਾਈਵਰ ਉਹ? ਹੁਣ ਜੇ ਅਸੀਂ ਦਿੱਲੀ ਜਾਂਦੇ ਹਾਂ, ਸਾਨੂੰ ਉੱਥੇ ਦੋ ਪੈਸੇ ਚਾਰ ਵੱਧ ਮਿਲਦੇ ਜੀ, ਉਹ ਸਾਡਾ ਇਹਨਾਂ ਨੇ ਜਾਣਾ ਹੀ ਬੰਦ ਕਰਤਾ ਜੀ ਉੱਥੇ। ਕੱਲ੍ਹ ਤੋਂ ਫਿਰ ਹਿਮਾਚਲ ਵੀ ਬੰਦ ਕਰ ਜੂਗਾ, ਡਰਾਈਵਰ ਕਿੱਥੇ ਜਾਊਗਾ? ਤਾਂ ਮਰੂ ਜੀ ਫਿਰ, ਭੁੱਖਾ ਮਰਨਾ ਜ਼ਿਆਦਾ।
ਚੰਡੀਗੜ੍ਹ ਦੀ ਜਿਵੇਂ ਸਵਾਰੀ ਆਉਂਦੀ ਹੈ, ਚੰਡੀਗੜ੍ਹ ਤੱਕ ਜਾਣ ਦਿੱਤਾ ਜਾਂਦਾ ਜਾਂ ਫਿਰ ਚੰਡੀਗੜ੍ਹ ਨਹੀਂ ਜਾਣਾ?
ਨਹੀਂ, ਫਿਲਹਾਲ ਤਾਂ ਨਹੀਂ ਕੋਈ ਰੋਕ ਹੈਗੀ ਜੀ। ਜੇ ਬਾਈ ਚਾਂਸ ਮੋਦੀ ਦੀ ਸਰਕਾਰ ਆ ਗਈ, ਉਹਨਾਂ ਦਾ ਬੰਦ ਕਰ ਦੇਣਾ ਜੀ, ਬੇੜਾ ਗਰਕ ਕਰ ਦੂ ਚੰਡੀਗੜ੍ਹ ਦਾ ਵੀ ਜੀ। ਉਹ ਤਾਂ ਮੋਹਾਲੀ ਵਿੱਚ ਲੈਣ ਨੂੰ ਫਿਰਦੇ ਨੇ ਜੀ ਸਾਡਾ Punjab ਦਾ।
ਇੱਕ ਸਰਦਾਰ ਸਾਹਿਬ ਪਿੱਛੇ ਖੜੇ ਨੇ ਤੇ ਆਜੋ ਜੀ, ਇੱਕ ਦੋ ਸਵਾਲ ਹੀ ਨੇ, ਜ਼ਿਆਦਾ ਨਹੀਂ। ਤੁਸੀਂ ਕਿਉਂ ਮੌਜੂਦਾ ਸਰਕਾਰ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕੇਂਦਰ ਦੀ ਸਰਕਾਰ ਨੂੰ ਸਹੀ ਹੈ ਜਾਂ ਪਹਿਲਾਂ ਜਿਹੜੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ ਉਹ ਸਹੀ ਸੀ?
ਸਰਕਾਰਾਂ ਤਾਂ ਸਭ ਆਈਆਂ ਹੀ ਨੇ, ਪਰ ਹੁਣ ਜਿਹੜੀ ਸਰਕਾਰ ਹੈ ਜੇ ਇਹ ਰਹਿ ਗਈ ਤਾਂ ਫਿਰ ਅਸੀਂ ਨਾ ਤੂੰ ਨਾ ਮੈਂ ਰਹਿਣਾ ਇੱਥੇ, ਜੇ ਹੁਣ ਰਹਿ ਗਈ ਮੋਦੀ ਸਰਕਾਰ।
ਮੋਦੀ ਸਰਕਾਰ। ਜੀ ਇੱਕ ਮਿੰਟ ਹੋਰ। ਹਾਂਜੀ,
ਅਸੀਂ ਵਾਅਦਾ ਕਰਦੇ ਜੀ, ਜਿੰਨੇ ਵੀ ਡਰਾਈਵਰ ਬੈਠੇ ਆ ਸਾਰੇ, ਮਤਲਬ ਜਿੰਨੇ ਵੀ Punjab ਦੇ ਡਰਾਈਵਰ ਯੂਨੀਅਨਾਂ ਬਣੀਆਂ, ਜੇ ਮੋਦੀ ਸਾਹਿਬ ਸਾਡੀਆਂ ਗੱਡੀਆਂ 15 ਸਾਲੀਆਂ ਕਰ ਦਿੰਦੇ ਨੇ, ਸਾਰੇ ਡਰਾਈਵਰਾਂ ਦੇ ਪਰਿਵਾਰ, ਸਾਰੇ ਡਰਾਈਵਰ ਮੋਦੀ ਨੂੰ ਵੋਟ ਪਾਉਣਗੇ, ਇਹ ਵੀ ਗਰੰਟੀ ਆ। ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਕਰੇ
ਪਰ ਹੁਣ ਉਹ ਕਰ ਨਹੀਂ ਸਕਦਾ ਨਾ, ਕਿਉਂਕਿ ਉਹਦੀ ਸਖਤ
ਲਿਖ ਕੇ ਬਹੁਤ ਬਾਅਦ ਚ ਤਾਂ ਫਿਰ ਉਹਨੇ ਕਿਸੇ ਨੇ ਪਾਉਣਾ ਕਰਨਾ ਹੀ ਨਹੀਂ ਜੀ,
ਕਿਉਂਕਿ ਉਹ ਤਾਂ ਕਿਸਾਨਾਂ ਨਾਲ ਵਾਅਦਾ ਕਰਕੇ ਕਹਿ ਰਹੇ ਨੇ ਵੀ ਮੁੱਕਰ ਗਏ ਸੀਗੇ।
ਨਹੀਂ ਜੇ ਉਹਦੇ ਰਹਿਮ ਹੈਗਾ ਮਾੜਾ ਮੋਟਾ ਦਿਲ ਦੇ ਵਿੱਚ।
ਜੀ ਬਿਲਕੁਲ। ਸੋ ਕਿਤੇ ਨਾ ਕਿਤੇ ਇਹਨਾਂ ਦੇ ਜਿਹੜੇ ਆਪਣੇ ਮਸਲੇ ਨੇ ਉਹ ਗੱਲਬਾਤ ਕੀਤੀ ਹੈ। ਸੋ ਕੈਮਰਾਮੈਨ ਰਾਹੁਲ ਦੇ ਨਾਲ ਹਰ Punjab ਟੀਵੀ, ਧੰਨਵਾਦ, ਫਤਿਹਗੜ੍ਹ ਸਾਹਿਬ।
ਆਹ ਲਾ ਲਓ ਇੱਧਰ ਫੋਰਚੂਨ, ਇਹਦੇ ਨਾਲ ਲਾ ਲਓ ਡਰਾਈਵਰ ਨਹੀਂ ਨਹੀਂ।
Punjab ਦੀ ਸਰਕਾਰ ਦੀ ਗੱਲ ਕੀਤੀ ਜਾਵੇ, ਮੁੱਖ ਮੰਤਰੀ ਭਗਵੰਤ ਮਾਨ ਤੋਂ ਖੁਸ਼ ਹੋ?
ਭਗਵੰਤ ਮਾਨ ਤਕਰੀਬਨ ਠੀਕ ਹੈ, ਕੰਮ ਚੱਲ ਰਿਹਾ ਅਜੇ ਤਾਂ, ਪਰ ਫਿਰ ਵੀ ਉਹਨੂੰ ਬੁਰਾ ਹੀ ਮੰਨਦੇ ਨੇ ਲੋਕ, ਰੋਜ਼ ਮੋਬਾਈਲ ਤੇ ਦੇਖੀਦਾ।
ਤੁਹਾਡੇ ਮੁਤਾਬਿਕ ਠੀਕ ਕਿੱਦਾਂ?
ਠੀਕ ਮਤਲਬ ਵਧੀਆ ਕੰਮ ਕਰ ਰਿਹਾ।
ਪਰ ਇੱਕ ਤਾਂ ਇਹ ਵੀ ਕਹਿ ਰਹੇ ਨੇ ਲੋਕ, ਜਿਵੇਂ ਸਾਰੇ ਬੈਠੇ ਨੇ, ਵੀ ਐਨਓਸੀਆਂ ਹਟਾਤੀਆਂ ਤੇ ਪਰ ਐਨਓਸੀ ਦੇ ਪੈਸੇ ਲੱਗ ਰਹੇ ਨੇ, ਉਹ ਵਾਅਦਾ ਕੀਤਾ ਜਾ ਰਿਹਾ, ਐਲਾਨ ਕੀਤਾ ਜਾ ਰਿਹਾ,
ਹਾਂ, ਉਹ ਤਾਂ ਕਿਹਾ ਤਾਂ ਹੈਗਾ ਵੀ ਐਨਓਸੀ ਹਟਾ, ਫਿਰ ਉੱਥੇ ਜਾਈਦਾ, ਉੱਥੇ ਜਾ ਕੇ ਕਹਿੰਦੇ ਆ ਫਲਾਣਾ ਇਲਾਕਾ ਇੱਧਰਲੇ ਪਾਸੇ ਦੇਖੋ ਜਾ ਕੇ, ਉਹਦੀ ਨਹੀਂ ਹੈ, ਉਹਦੀ ਨਹੀਂ ਲੱਗਣੀ, ਇੱਧਰਲਿਆਂ ਦੀ ਲੱਗਣੀ ਹੈ।
ਪੈਸੇ ਮਿਲਦੇ
ਇਹਦਾ ਕਿਆ ਮਤਲਬ ਹੋਇਆ?
ਉਹੀ ਤਾਂ ਗੱਲ ਹੈ ਨਾ, ਇਹ ਸਵਾਲ ਵੀ ਨੇ ਕਿਉਂਕਿ ਲੋਕ ਇਹੀ ਸਵਾਲ ਮੌਜੂਦਾ ਸਰਕਾਰ ਤੋਂ।
ਹਾਂ ਹਾਂ, ਬਸ ਬਸ।
ਤੇ ਇੱਕ ਗੱਲ ਇਹ ਹੁਣ ਗੱਲ ਕਰਦੇ ਹਾਂ ਫਤਿਹਗੜ੍ਹ ਦੇ ਕੈਂਡੀਡੇਟਾਂ ਡਾਕਟਰ ਅਮਰ ਸਿੰਘ ਔਰ ਜਿਹੜਾ ਦੂਸਰਾ ਹੈ ਗੁਰਪ੍ਰੀਤ ਸਿੰਘ ਜੀਪੀ, ਤੀਜਾ ਬਿਕਰਮ ਸਿੰਘ ਜਿਹੜਾ ਖਾਲਸਾ ਅਕਾਲੀ ਦਲ ਦਾ। ਤੁਹਾਡੇ ਨਜ਼ਰੀਏ 'ਚ ਵੀ ਠੀਕ ਆ?
ਡਾਕਟਰ ਅਮਰ ਸਿੰਘ ਠੀਕ ਹੈ।
ਪਰ ਉਹ ਤਾਂ ਕਹਿੰਦੇ ਵੀ ਚਿਹਰਾ ਵੀ ਨਹੀਂ,
ਦੇਖਣ ਨੂੰ ਹੈ ਨਹੀਂ, ਪਰ ਹੁਣ ਕਰਨਾ ਹੀ ਪੈਣਾ ਕੁਛ ਨਾ ਕੁਛ ਤਾਂ।
ਧੰਨਵਾਦ ਜੀ। ਸੋ ਪਰ ਗੱਲਬਾਤ ਤਾਂ ਜ਼ਰੂਰ ਇੱਥੇ ਇਹ ਨਿਕਲ ਕੇ ਆਇਆ, ਜਿਹੜਾ ਸਿੱਟਾ ਨਿਕਲ ਕੇ ਆਇਆ, ਡਰਾਈਵਰ ਵੀਰ ਭਾਈਚਾਰੇ ਬੈਠੇ ਨੇ। ਅਸਲ 'ਚ ਗੱਲ ਇਹ ਆ, ਖਾਸ ਕਰ ਸਾਰੇ ਸਰਕਾਰਾਂ ਦੀ, ਸਰਕਾਰਾਂ ਵੀ ਉਦੋਂ ਆਮ ਲੋਕਾਂ ਵਿੱਚ, ਡਰਾਈਵਰਾਂ 'ਚ ਜਾਂ ਜਿਹੜੇ ਕਿਰਤੀ ਕਾਮੇ ਹੁੰਦੇ ਉਹਨਾਂ 'ਚ ਆਉਂਦੀਆਂ ਨੇ, ਤਾਂ ਸਾਡੇ ਵਰਗੇ ਮੈਕ ਲੈ ਕੇ ਵੀ ਉਦੋਂ ਹੀ ਆਉਂਦੇ ਨੇ ਜਦੋਂ ਸਰਕਾਰ ਦਾ ਜਦੋਂ ਚੋਣਾਂ ਹੋਣ। ਪਰ ਇਹਨਾਂ ਦੇ ਜਿਹੜੇ ਮਸਲੇ ਨੇ ਬੇਹੱਦ ਗੰਭੀਰ ਨੇ, ਇਹਨਾਂ ਮਸਲਿਆਂ ਤੇ ਗੌਰ ਕਰਨੀ ਬਣਦੀ ਆ, ਕਿਉਂਕਿ ਕਿਸੇ ਦੀ ਰੋਜੀ ਰੋਟੀ ਜਦੋਂ ਆਪਾਂ ਜੁੜੀ ਹੋਵੇ ਨਾ, ਤਾਂ ਰੋਜੀ ਰੋਟੀ ਤੇ ਸਵਾਲ ਇਹ ਹੋ ਜਾਂਦਾ ਵੀ ਅਸੀਂ ਕੱਲ੍ਹ ਨੂੰ ਕੀ ਪਕਾਵਾਂਗੇ, ਕੀ ਖਾਵਾਂਗੇ। ਵਾਕਈ ਜੇ ਗੇੜਾ ਮਿਲ ਜਾਂਦਾ ਤਾਂ ਦਿੱਲੀ ਤੱਕ ਨਹੀਂ ਜਾਣ ਦਿੱਤਾ ਜਾਂਦਾ। ਸੋ ਇਹਨਾਂ ਦੀ ਆਖਰੀ ਗੁਜ਼ਾਰਿਸ਼ ਇਹ ਆ ਕਿ ਭਾਈ ਸਾਨੂੰ ਦਿੱਲੀ ਜਾਣ ਦਿੱਤਾ ਜਾਵੇ ਔਰ ਹੋਰ ਵੀ ਬਹੁਤ ਮਸਲੇ ਨੇ, ਉਹਨਾਂ ਵੱਲ ਗੌਰ ਕੀਤੀ ਜਾਵੇ। ਸੋ ਸਾਨੂੰ ਦੇਖਣ ਵਾਲੇ ਔਰ ਜੇ ਇਹ ਗੱਲ ਸਰਕਾਰ ਤੱਕ ਪਹੁੰਚਦੀ ਆ ਤਾਂ ਜ਼ਰੂਰ ਇਹਨਾਂ ਦੇ ਮਸਲੇ ਦਾ ਹੱਲ ਕੱਢਿਆ ਜਾਵੇ। ਕੈਮਰਾਮੈਨ ਰਾਹੁਲ ਦੇ ਨਾਲ ਹਰ Punjab ਟੀਵੀ।
ਅਸੀਂ ਆ ਵੀ ਵਾਅਦਾ ਕਰਦੇ ਹਾਂ ਇੱਕ ਜੀ।
ਧੰਨਵਾਦ।